ਜੇਕਰ ਤੁਹਾਨੂੰ ਇਹ ਜਾਣਕਾਰੀ ਫਾਇਦੇਮੰਦ ਲੱਗੀ ਹੋਵੇ ਤਾਂ ਹੋਰ ਲੋਕਾਂ ਨਾਲ ਵੀ ਇਸ ਨੂੰ ਸਾਂਝੀ ਕਰ ਸਕਦੇ ਹੋ, ਤਾਂ ਜੋ ਹਰ ਲੋੜਵੰਦ ਵਿਅਕਤੀ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅੱਗੇ ਅਸੀਂ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ, ਉਸ ਵੈਬਸਾਈਟ ਦੇ ਵਿੱਚ ਲੈ ਕੇ ਜਾਵਾਂਗੇ ਤੇ ਸਟੈਪ ਬਾਏ ਸਟੈਪ ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦਿਖਾਵਾਂਗੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਉਸ ਵੈਬਸਾਈਟ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਆਹ ਹੈਗੀ ਉਹ website beneficiary search with scheme। ਇਸ ਨੂੰ ਤੁਸੀਂ ਓਪਨ ਕਰਨਾ ਹੈ ਜੀ। ਓਪਨ ਕਰਨ ਤੋਂ ਬਾਅਦ ਤੁਹਾਨੂੰ ਇਹ Department of Social Security and Development of Women and Children ਵਾਲਾ ਆਪਸ਼ਨ, ਗਵਰਨਮੈਂਟ ਆਫ ਪੰਜਾਬ ਦੀ ਇਹ ਵੈਬਸਾਈਟ ਖੁੱਲ ਜਾਏਗੀ, ਬੈਨੀਫੀਸ਼ੀਅਰੀ ਸਰਚ ਵਿਦ ਸਕੀਮ। ਇਹਦੇ ਵਿੱਚ ਤੁਹਾਨੂੰ ਚਾਰ ਆਪਸ਼ਨਾਂ ਮਿਲ ਜਾਣਗੀਆਂ ਜੀ: Select district, select block, select village ਤੇ ਸਿਲੈਕਟ ਸਕੀਮ। ਸਭ ਤੋਂ ਪਹਿਲੇ ਤੁਸੀਂ ਆਪਣਾ ਜੋ ਵੀ ਤੁਹਾਡਾ ਡਿਸਟ੍ਰਿਕਟ ਹੈ, ਉਸ ਨੂੰ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਬਲਾਕ ਸਿਲੈਕਟ ਕਰਨਾ ਹੈ ਜੀ। ਉਸ ਤੋਂ ਬਾਅਦ ਤੁਸੀਂ ਵਿਲੇਜ ਸਿਲੈਕਟ ਕਰਨਾ ਹੈ ਜੀ। ਵਿਲੇਜ ਸਿਲੈਕਟ ਕਰਨ ਤੋਂ ਬਾਅਦ ਤੁਹਾਨੂੰ ਸਕੀਮ ਦਾ ਆਪਸ਼ਨ ਆ ਜਾਊਗਾ ਜੀ। ਸਕੀਮ ਦੇ ਵਿੱਚ ਜਿਹੜੀ ਵੀ ਤੁਹਾਡੀ ਸਕੀਮ ਹੈਗੀ ਹੈ, ਜੋ ਵੀ ਤੁਸੀਂ ਹੈਗੇ ਹੋ, ਡਿਪੈਂਡੈਂਟ ਚਿਲਡਰਨ ਹੋ ਜਾਂ ਡਿਸੇਬਲ ਪਰਸਨ ਹੋ ਜਾਂ ਵਿਡੋ ਹੋ ਜਾਂ ਓਲਡ ਏਜ ਹੋ, ਇਹਨਾਂ ਤਿੰਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਤੁਸੀਂ ਜੋ ਵੀ ਹੈਗੇ ਹੋ, ਉਹ ਤੁਸੀਂ ਸਿਲੈਕਟ ਕਰ ਲੈਣਾ ਹੈ ਜੀ। ਆਪਾਂ ਡਿਸੇਬਲ ਦਾ ਚੈੱਕ ਕਰਾਂਗੇ। ਉਸ ਤੋਂ ਬਾਅਦ ਇੱਥੇ ਕੈਪਚਾ ਕੋਡ ਆਉਂਦਾ ਹੈ ਜੀ, ਉਸ ਨੂੰ ਤੁਸੀਂ ਫਿਲ ਕਰਨਾ ਹੈ। ਜਿੱਦਾਂ ਜਿੱਦਾਂ ਕੈਪਚਾ ਕੋਡ ਹੈਗਾ, ਉਸੇ ਤਰੀਕੇ ਨਾਲ ਤੁਸੀਂ ਇਸ ਨੂੰ ਫਿਲ ਕਰਨਾ ਹੈ ਜੀ। ਆਓ ਮੈਂ ਕਰ ਲੈਣਾ ਇਹਨੂੰ, ਇੱਕ ਮਿੰਟ। ਉਸ ਤੋਂ ਬਾਅਦ ਤੁਹਾਨੂੰ ਇੱਥੇ ਸਰਚ ਦਾ ਆਪਸ਼ਨ ਮਿਲੂਗਾ ਜੀ। ਸਰਚ ਦਾ ਆਪਸ਼ਨ ਨੂੰ ਤੁਸੀਂ ਟਿਕ ਮਾਰ ਕਰਨਾ ਹੈ ਜੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈਗੀ, ਉਹ ਸਾਰੀ ਆ ਜਾਊਗੀ ਤੇ ਥੋੜ੍ਹਾ ਰੁਕਣਾ ਪਊਗਾ। ਇਸ ਤਰੀਕੇ ਨਾਲ ਤੁਹਾਡੀ ਇਹ ਲਿਸਟ ਖੁੱਲ ਜਾਵੇਗੀ ਜੀ। ਇਹ ਦੇਖੋ, ਥੱਲੇ ਸਾਰੀ ਪੈਨਸ਼ਨ ਲਿਸਟ ਆ ਗਈ। ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਇਹ ਸਿਕਿਉਰਿਟੀ ਰੀਜ਼ਨ ਕਰਕੇ ਆਪਾਂ ਟੋਟਲ ਨਹੀਂ ਦਿਖਾ ਸਕਦੇ ਆ। ਜਿਤਨੇ ਵੀ ਹੈਗੇ ਜੀ, ਸਾਰਿਆਂ ਦੇ ਨਾਮ ਇੱਥੇ ਸ਼ੋ ਹੋ ਜਾਣਗੇ, ਡਿਸਟ੍ਰਿਕਟ, ਬਲਾਕ, ਵਿਲੇਜ ਔਰ ਪੀ ਐਲ ਏ ਨੰਬਰ ਤੱਕ ਇਹਦੇ ਵਿੱਚ ਆਊਗਾ, ਕਦੋਂ ਤੁਹਾਡੀ ਪੈਨਸ਼ਨ ਲਾਗੂ ਹੋਈ ਹੈ, ਕਦੋਂ ਤੁਸੀਂ ਲਗਾਈ ਹੈ, ਉਹ ਸਾਰੀ ਇਨਫੋਰਮੇਸ਼ਨ ਇਹਦੇ ਵਿੱਚ ਆ ਜਾਊਗੀ। ਠੀਕ ਹੈ ਜੀ।